ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਸਭ ਠੀਕ ਠਾਕ ਹਾਂ। ਅੱਜ ਗਏ ਹੋਏ ਹਾਂ ਜੀ ਆਪਾਂ ਆਪਦੇ ਪਿੰਡ ਤੇ ਆਪਾਂ ਰਲਾ ਰਹੇ ਹਾਂ ਸਰਦਾਰ ਜੀ ਵਾਸਤੇ ਮੇਥਿਆਂ ਵਾਲੀ ਪੰਜੀਰੀ ਤੇ ਤੁਹਾਨੂੰ ਸਾਰੀ ਰੈਸਪੀ ਦੱਸਾਂਗੇ ਜਿਵੇਂ ਜਿਵੇਂ ਵੀ ਰਲਾਵਾਂਗੇ, ਮੰਮੀ ਰਲਾਉਣਗੇ। ਤੇ ਹੁਣ ਸਾਰਿਆਂ ਤੋਂ ਪਹਿਲਾਂ ਆਪਾਂ ਘਿਓ ਪਾਵਾਂਗੇ, ਸਾਰਾ ਪਾ ਦੇ।
ਮੰਮੀ ਦੇ ਕਿੰਨਾ ਕੁ ਰੱਖਣਾ ਦੇ ਤੇ ਰੱਖਣਾ ਨੀ।
ਪਾਇਆ ਹੀ ਮੈਂ ਉਹਦੇ ਵਿੱਚ ਤਾਂ। 1 ਕਿਲੋ ਘਿਓ ਦੀ ਰਲਾਵਾਂਗੇ ਆਪਾਂ ਤੇ ਸਾਰਿਆਂ ਤੋਂ ਪਹਿਲਾਂ ਇਹ ਘਿਓ ਪਾਵਾਂਗੇ ਇਹਦੇ ਵਿੱਚ।
ਤੇ ਨਾਲ ਹੀ ਜਿਨ੍ਹਾਂ ਨੇ ਆਪਣੇ ਚੈਨਲ ਨੂੰ subscribe ਨਹੀਂ ਕਰਿਆ, ਪਲੀਜ਼ ਉਹ ਕਰ ਲਿਓ subscribe ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਐਵੇਂ ਕਿਉਂ ਤੂੰ ਕਹਿੰਦੀ ਸੀ ਕਿ ਘਰ ਦਾ ਹੀ ਹੁੰਦਾ ਹੈ।
ਹੁਣ ਆਟਾ ਪਾਉਣਾ ਇਹਦੇ ਵਿੱਚ।
ਬਸ ਕੜਛੀ ਇਹਨਾਂ ਚ ਮਾਰੀ ਚੱਲ, ਕੀ ਮਾਰੇਗਾ। ਆਟਾ ਥੋੜਾ ਲੱਗਦਾ ਮੈਨੂੰ ਤਾਂ।
ਆ ਪਾਲਾ ਜਿਹੜਾ ਪਿਆ ਹੋਰ। ਦਵਾਈਆਂ ਜ਼ਿਆਦੇ ਨੇ ਨਾ, ਫਿਰ ਮੈਂ ਕਿਹਾ ਕਿਤੇ ਹੋਰ ਨਾ ਸ਼ੱਕਰ ਭੁੱਜੀ ਜੀ ਹੋ ਜੇ।
ਮੇਥੇ ਉੱਤੇ ਹੀ ਪੈਣਗੇ?
ਹਾਂ, ਜਿਵੇਂ ਦਵਾਈਆਂ ਪਾਵਾਂਗੇ ਉਵੇਂ ਵਿੱਚ ਮੇਥੇ ਪਾ ਦਾਂਗੇ।
ਆਪਣੀ ਮੈਨੂੰ ਤਾਂ ਬਾਹਲਾ ਲੱਗਦਾ ਘਿਓ। ਰਣਦੀਪ, ਥੋੜਾ ਜਿਹਾ ਆਟਾ ਲਿਆਈ ਭੱਜ ਕੇ।
ਇੱਧਰ ਆਪਾਂ ਗੈਸ ਤੇ ਕੜਾਹੀ ਰੱਖੀ ਹੋਈ ਹੈ, ਇਹ 'ਚ ਥੋੜਾ ਜਿਹਾ ਪਾਇਆ ਗਾ ਘਿਓ ਤੇ ਇੱਥੇ ਆਪਾਂ ਮੇਥੇ ਭੁੰਨ ਲਾਂਗੇ ਹੁਣ। ਮੇਥੇ ਰਾਤ ਮੰਮੀ ਨੇ ਭਿਉਂਤੇ ਸੀਗੇ। ਇਹ ਗਰਮ ਕਰੇ ਹੋਏ ਦੁੱਧ ਦੇ ਵਿੱਚ ਮੇਥੇ ਪਾਏ ਹੋਏ ਨੇਗੇ, ਰਾਤ ਦੇ ਭਿਉਂ ਕੇ ਰੱਖੇ ਹੋਏ ਨੇ। ਇਹ ਮੇਥੇ ਸਾਰੇ ਆਪਾਂ ਇੱਧਰ ਕੱਢ ਲਏ ਨੇ, ਘਿਓ ਦੇ ਵਿੱਚ ਪਾ ਲਏ ਨੇ ਤੇ ਇਹਨਾਂ ਨੂੰ ਬਣਾਵਾਂਗੇ ਹੌਲੀ ਹੌਲੀ ਨਾ, ਪਨੀਰੀ ਦੀ ਤਰ੍ਹਾਂ ਹੀ ਬਣ ਜਾਣਗੇ। ਮੱਠੀ ਮੱਠੀ ਅੱਗ ਤੇ ਆਪਾਂ ਭੁੰਨ ਲਾਂਗੇ ਇਹਨਾਂ ਨੂੰ, ਐ ਮਿਕਸ ਹੋ ਜਾਊਗਾ ਸਾਰਾ ਘਿਓ। ਤੇ ਟਾਈਮ ਉਧਰ ਜੇ ਦੋਨੇ ਕੁਛ ਕੜਾਹੀ 'ਚ ਵੱਡੀ 'ਚ ਕਰਿਆ ਫਿਰ ਲੇਟ ਹੋ ਜਾਂਗੇ, ਤੇ ਇਸ ਕਰਕੇ ਹੁਣ ਇਹਨਾਂ ਨੂੰ ਸਾਰਾ ਪੀਸ ਕੇ ਵਿੱਚ ਘਿਓ ਦੇ ਨਾਲ ਮਿਕਸ ਕਰਕੇ ਤੇ ਫਿਰ ਪੂਰੀ ਚੰਗੀ ਤਰ੍ਹਾਂ ਭੁਰਕਲੇ ਬਣ ਜਾਣਗੇ ਇਹ। ਤੇ ਇੱਧਰ ਆਪਣੀਆਂ ਸਾਰੀਆਂ ਦਵਾਈਆਂ ਨੇ, ਖੋਪੇ ਦਾ ਬਰਾਦਾ ਆ, ਮੂਸਲੀ ਆ ਗਈ, ਖਸਖਸ ਆਹ ਵੀ ਕੋਈ ਦਵਾਈ ਹੈ, ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ। ਪਿਸਤੇ, ਕਾਜੂ, ਬਦਾਮ। ਆਹ 6 ਨੰਬਰ ਦੀ ਦਵਾਈ ਹੈਗੀ। ਆਹ ਕਮਰ ਕਾਸ ਆ ਗਈ, ਕਾਲੀ ਮਿਰਚ, ਕਾਲੀ ਮਿਰਚ ਇਹ ਹੈ, ਇਹ ਅਜਵਾਇਣ ਹੈਗੀ। ਹਾਂ, ਕਾਲੀ ਮਿਰਚ, ਇੱਕ ਅਜਵਾਇਣ ਹੈਗੀ। ਇਹ ਪਤਾ ਨਹੀਂ ਕੀ ਹੈਗਾ। ਇਹ ਮਗਜ ਹੋ ਗਏ, ਇਹ ਗੂੰਦ ਹੋ ਗਈ ਤੇ ਖੰਡ ਹੋ ਗਈ ਆਪਣੀ। ਇਹ ਸਾਰੀਆਂ ਦਵਾਈਆਂ ਨੇ। ਇੱਧਰ ਹੀ ਮੇਥੇ ਆਪਣੇ ਐਂ ਭੁੰਨੀ ਜਾਵਾਂਗੇ ਹੌਲੀ ਹੌਲੀ ਘਿਓ ਦੇ ਵਿੱਚ, ਜਮਾ ਪੰਜੀਰੀ ਦੀ ਤਰ੍ਹਾਂ ਬਣ ਜਾਣਗੇ ਇਹ। ਇਹ ਗੂੰਦ ਪਾਤੀ ਇਹਦੇ ਵਿੱਚ।
ਰਣਦੀਪ, ਅੱਕ ਰੱਖੀ ਸੀ ਧਰੀ ਇੱਥੇ। ਐਂ ਜੇ ਬਣ ਗਏ ਤਾਂ ਪੂਰਾ ਸੁਕਾਉਣਾ।
ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਦਵਾਈਆਂ ਨੂੰ ਸਾਰੀਆਂ ਨੂੰ। ਬਾਅਦ 'ਚੋਂ ਜਦੋਂ ਠੰਡਾ ਹੋ ਗਿਆ ਆਟਾ ਤੇ ਫਿਰ ਪਾਵਾਂਗੇ। ਇਹ ਜਿਹੜੇ ਮੇਥੇ ਆਪਣੇ ਇਹ ਭੁੱਜ ਕੇ ਤਿਆਰ ਹੋ ਗਏ ਨੇ ਜੀ। ਇਹਨਾਂ ਨੂੰ ਐ ਚੰਗੀ ਤਰ੍ਹਾਂ ਪੂਰਾ ਭੁੰਨ ਲੈਣਾ ਗਾ। ਇਹਨਾਂ ਨੂੰ ਅੱਧਾ ਪੌਣਾ ਘੰਟਾ ਲੱਗ ਗਿਆ ਮੈਨੂੰ ਐ ਮੱਠੀ ਮੱਠੀ ਅੱਗ ਤੇ ਭੁੰਨੀ ਜਾਂਦੀ ਨੂੰ। ਐ ਬਣ ਗਈ ਜਿਵੇਂ ਇਹ ਪੰਜੀਰੀ ਹੁੰਦੀ ਆ। ਵੈਸੇ ਮੇਥੇ ਆ ਹਜੇ ਇਕੱਲੇ ਦੁੱਧ 'ਚ ਪਾਏ ਹੋਏ ਨੇ ਜਿਹੜੇ, ਤੇ ਵਧੀਆ ਪੰਜੀਰੀ ਦੀ ਤਰ੍ਹਾਂ ਇਹ ਬਣ ਗਏ। ਹੁਣ ਇਹਦੇ ਵਿੱਚ ਨਾਲੇ ਤਾਂ ਆਪਾਂ ਦਵਾਈਆਂ ਮਿਕਸ ਕਰ ਦਿਆਂਗੇ ਜਿੰਨੀਆਂ ਵੀ ਪਾਉਣੀਆਂ ਨੇ ਆਪਦੇ ਹਿਸਾਬ ਨਾਲ, ਜਿਵੇਂ ਵੀ ਕਿਸੇ ਦਾ ਉਹ ਆ। ਤੇ ਨਾਲੇ ਵਿੱਚ ਹੀ ਮੇਥੇ ਪਾ ਦਾਂਗੇ। ਸਰਦਾਰ ਜੀ ਨੂੰ ਥੋੜ੍ਹੀ ਜਿਹੀ ਢੂਹੀ ਦੀ ਪ੍ਰੋਬਲਮ ਰਹਿੰਦੀ ਹੈ, ਢੂਹੀ ਦੁਖਦੀ ਹੈ, ਤਾਂ ਹੀ ਕਰਕੇ ਉਹਨਾਂ ਨੂੰ ਮੇਥੇ ਰਲਾ ਕੇ ਦਿੱਤੇ ਨੇ। ਵਿੱਚ ਹੀ ਮੇਥੇ ਪਾ ਦਿਆਂਗੇ, ਵਿੱਚ ਹੀ ਦਵਾਈਆਂ ਪਾ ਦਿਆਂਗੇ। ਗੂੰਦ ਆਪਾਂ ਪਹਿਲਾਂ ਪਾ ਲਈ ਸੀਗੀ, ਆਟਾ ਆਪਾਂ ਲਾਹ ਕੇ ਰੱਖ ਰੱਖਿਆ ਹੈਗਾ।
ਇਹ ਮੇਥੇ ਆਪਾਂ ਪਾ ਲਏ ਸੀਗੇ ਇਹਦੇ ਵਿੱਚ ਪੰਜੀਰੀ 'ਚ, ਤੇ ਇਹਨਾਂ ਨੂੰ ਕਰ ਦਿੰਦੇ ਹਾਂ ਮਿਕਸ। ਆਟਾ ਸੀ ਜਿਹੜਾ ਭੁੰਨਿਆ ਹੋਇਆ, ਉਹਦੇ ਵਿੱਚ ਪਾ ਲਏ ਮੇਥੇ। ਐਂ ਇਹਨਾਂ ਨੂੰ ਮਿਕਸ ਕਰ ਦਿੰਦੇ ਚੰਗੀ ਤਰ੍ਹਾਂ, ਬਾਅਦ 'ਚ ਦਵਾਈ ਪਾ ਲਾਂਗੇ। ਜਿੰਨੀਆਂ ਵੀ ਦਵਾਈਆਂ ਨੇ ਉਹ ਆਪਾਂ ਰਲਾ ਕੇ ਰੱਖ ਲਈਆਂ ਪਹਿਲਾਂ।
ਕੁੜੀ ਕੋਲੇ ਵੀ ਨਹੀਂ ਗਈ ਹੋਣੀ ਤੂੰ ਤਾਂ।
ਕੱਲ੍ਹ ਗਈ ਸੀਗੀ।
ਹੈ ਕੱਲ?
ਇਹ ਦਵਾਈਆਂ ਪਾਤੀਆਂ। ਦਵਾਈਆਂ ਵੱਧ ਨੇ, ਹਾਂ, ਘਿਓ ਸਾਰਾ ਖਿੱਚ ਲਿਆ।
ਮੈਨੂੰ ਤਾਂ ਲੱਗਦਾ ਇਹ ਥੱਲੇ ਲੱਗ ਗਈ।
ਮੈਨੂੰ ਵੀ ਇਹੀ ਲੱਗਿਆ ਸੀਗਾ ਮੰਮੀ।
ਬਾਸੀਆਂ ਜੀ ਵੀ ਥੱਲੇ ਵਾਲੀ ਆਉਣ ਲੱਗ।
ਇਹ ਖੰਡ ਪਾਤੀ ਹੁਣ ਆਪਾਂ ਛਾਣ ਕੇ ਵਿੱਚ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ ਹੁਣ ਖੰਡ ਨੂੰ।
ਮੈਂ ਤਾਂ ਖਵਾ।
ਪੰਜੀਰੀ ਰਲ ਗਈ ਜੀ ਹੁਣ ਆਪਣੀ, ਹੋ ਗਏ ਤਿਆਰ ਮੇਥੇ ਰਲ ਕੇ। ਬਸ ਹੁਣ ਆਪਾਂ ਇਹਨੂੰ ਪਾ ਲਾਂਗੇ ਕਿਸੇ ਵੀ ਭਾਂਡੇ 'ਚ, ਜਦੋਂ ਜਮਾ ਠੰਡਾ ਹੋ ਗਿਆ ਸ਼ਾਮ ਨੂੰ ਪੈਣ ਲੱਗੀ।